ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ ਤੁਹਾਡੇ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਜੀ ਸ਼ਾਮ ਦੇ ਪੰਜ ਵਜੇ ਦਾ ਟਾਈਮ ਸੀਗਾ ਤੇ ਆਪਾਂ ਚੱਲੇ ਆਂ ਧਾਰਾਂ ਕੱਢਣ। ਧਾਰਾਂ ਕੱਢ ਕੇ ਤਾਂ ਫਿਰ ਵਿਹੜੇ ਵੂਹੜੇ ਸਵਾਰਾਂਗੇ, ਕਿਉਂਕਿ ਸਵਾਹ ਜੀ ਉੱਡ ਉੱਡ ਕੇ, ਹਵਾ ਅੱਜ ਜਰਾ ਕੁ ਚੱਲੀ ਥੋੜ੍ਹਾ ਟਾਈਮ, ਸਵਾਹ ਤੇ ਰੇਤਾ, ਫਿਰ ਉਹੀ ਹਾਲ ਹੋ ਜਾਂਦਾ। ਇੰਨਾ ਜੇ ਹੁਣ ਪਸ਼ੂ ਘਰ 'ਚ ਆ ਤਾਂ ਜੀ ਦੋ ਵੇਲੇ ਝਾੜੂ ਹੱਥ 'ਚ ਆ, ਪੱਕਾ ਹੀ ਆ। ਸਾਡੇ ਤਾਂ ਹੈਗਾ ਹੀ ਇੱਕ ਵਿਹੜੇ 'ਚ, ਉੱਥੇ ਪਸ਼ੂ ਆ ਸਾਡੀ, ਉੱਧਰ ਹੀ ਅਤੇ ਵਿੱਚੇ ਪਸ਼ੂ ਆ, ਤਾਂ ਕਰਕੇ ਸਵਾਰ ਕੇ ਰੱਖਣਾ ਪੈਂਦਾ। ਅਤੇ ਕਈ ਮੈਨੂੰ ਕਹਿੰਦੇ ਆ ਕੂਚਾ ਕਾਚੀ ਕਰਦੀ ਰਹਿੰਦੀ ਹਾਂ ਮੈਂ। ਮੈਨੂੰ ਆਪਣੇ ਆਪ ਨੂੰ ਇਹ ਹੁੰਦਾ ਵੀ ਚਲੋ ਜੇ ਪਸ਼ੂ ਘਰ ਵਿੱਚ ਰੱਖੇ ਆ, ਪਸ਼ੂਆਂ ਵੱਲੋਂ ਵੀ ਸੁਥਰਾ ਹੋਵੇ ਤਾਂ ਆਪਣੇ ਰਹਿਣ ਬਸੇਰਾ ਜਿਹੜਾ ਹੈਗਾ ਇੱਧਰੋਂ ਵੀ ਸੁਥਰਾ ਹੋਵੇ, ਕਿਉਂਕਿ ਅੱਜ ਕੱਲ੍ਹ ਤਾਂ ਸਫਾਈ ਮੇਨ ਆ ਜੀ। ਤੁਹਾਡੇ ਹੋਰ ਕੰਮਾਂ ਕਾਰਾਂ ਨੂੰ ਤਾਂ ਅਗਲਾ ਅੰਦਰ ਆ ਕੇ ਚੱਲ ਕੇ ਦੇਖੂਗਾ, ਤੁਹਾਡੇ ਵਿਹੜੇ ਤੋਂ, ਤੁਹਾਡੇ ਦਰਵਾਜ਼ੇ ਦੇ ਅੱਗਿਓਂ ਆਈਡੀਆ ਲਾ ਲੈਂਦਾ ਵੀ ਇੱਥੇ ਕਿੰਨੀ ਕੁ ਸਫਾਈ ਹੈ ਨਾ। ਅਤੇ ਆਪਣਾ ਫਰਜ਼ ਵੀ ਹੈ ਸਫਾਈ ਰੱਖਣ ਦਾ ਜੀ। ਜੇ ਆਪਾਂ ਆਪਣੇ ਜਿੱਥੇ ਰਹਿੰਦੇ ਕਰਦੇ ਉਹ ਸਫਾਈ ਚਾਹੁੰਦੇ ਹਾਂ ਤਾਂ ਆਪਣੇ ਪਸ਼ੂਆਂ ਵੱਲ ਵੀ ਸਫਾਈ ਹੋਣੀ ਚਾਹੀਦੀ ਆ, ਜਿਨ੍ਹਾਂ ਦੇ ਸਿਰੋਂ ਆਪਾਂ ਆਪਣਾ ਰੋਜੀ ਰੋਟੀ ਤੋਰਦੇ ਹਾਂ ਜੀ। ਬੇਸ਼ੱਕ ਖੇਤੀਬਾੜੀ ਵੀ ਆ, ਟਰੱਕ ਵੀ ਹੈਗਾ, ਪਰ ਦੁੱਧ ਦੇ ਸਿਰੋਂ ਆਪਾਂ ਘਰ ਦਾ ਖਰਚਾ ਪਾਣੀ ਤੋਰ ਰਹੇ ਹਾਂ ਜੀ। ਬਿੱਲ ਜੋ ਬਿੱਲ ਬੱਤੀਆਂ ਜੋ ਵੀ ਆ, ਦੁੱਧ ਸਿਰੋਂ ਖਰਚਾ ਕੱਢਦੇ ਹਾਂ ਆਪਾਂ ਇਹਨਾਂ ਦੀ ਫੀਡ ਦਾ ਅਤੇ ਬਾਕੀ ਘਰ ਦੇ ਸੌਦੇ ਪੱਤੇ ਦਾ ਖਰਚਾ। ਲਓ ਜੀ, ਇੱਥੇ ਅਸੀਂ ਦੋਨੇ ਜੀ ਲੱਗ ਪਏ ਧਾਰ ਕੱਢਣ। ਪਹਿਲਾਂ ਇਹਨਾਂ ਨੂੰ ਜਿਹੜਾ ਇਹਨਾਂ ਦਾ ਪੇੜਾ ਸਵੇਰ ਦਾ, ਦੁਪਹਿਰ ਦਾ ਫੀਡ ਇਹਨਾਂ ਦੀ ਭੇਂ ਦਈਦੀ ਅਸੀਂ ਉਹ, ਫਿਰ ਜਾਂ ਤੂੜੀ ਆ ਜਾਂ ਥੋੜ੍ਹੇ ਬਹੁਤੇ ਪੱਠੇ ਪਏ ਉਹਨਾਂ ਦੇ ਵਿੱਚ ਫਿਰ ਮਿਕਸ ਕਰ ਦਈਦੀ ਆ। ਨਿੱਧਰਾ ਨਹੀਂ ਚਾਰੀਦਾ ਜੀ, ਕਹਿੰਦੇ ਥੋੜ੍ਹਾ ਬਹੁਤਾ ਮਿਕਸ ਕਰ ਦਿਆ ਕਰੋ। ਡਾਕਟਰ ਕਹਿੰਦੇ ਫਿਰ ਇਹਨਾਂ ਦੀ ਇੱਦਾਂ ਪਚਦਾ ਨਹੀਂ ਪਤੂ ਪਸ਼ੂ ਨੂੰ ਪੇੜਾ ਇਕੱਲਾ। ਲਓ ਜੀ, ਗਰਮੀ ਬਾਹਲੀ ਹੋਈ ਜਾਂਦੀ ਹੈ ਹੁਣ ਤਾਂ। ਇੱਥੇ ਬੈਠਿਆਂ ਦੇ ਜੌਹਲ ਸਾਹਿਬ ਕਹਿੰਦੇ ਬੱਸ ਹੋਈ ਜਾਂਦੀ ਹੈ, ਅੱਜ ਤਾਂ ਪੱਖਾ ਪੁੱਖਾ ਲਾਉਣਾ ਚਾਹੀਦਾ ਹੈ। ਅਤੇ ਹੁਣ ਕਰਦੇ ਹਾਂ ਇੰਤਜ਼ਾਮ ਪੱਖੇ ਦਾ ਵੀ। ਵੈਸੇ ਅਸੀਂ ਇੱਕ ਪੱਖਾ ਵੱਡਾ ਫਰਾਟਾ ਹੀ ਲਾ ਦਈਦਾ ਇੱਥੇ, ਉਹਦੀ ਹਵਾ ਸਾਰੇ ਪਸ਼ੂਆਂ ਨੂੰ ਆਈ ਜਾਂਦੀ ਹੈ। ਇੱਕ ਝੋਟੀ ਜਿਹੀ ਆਪਾਂ ਵਿੱਚੋਂ ਵੇਚ ਦਿੱਤੀ ਸੀਗੀ ਪਲੂਣ, ਅਤੇ ਉਹ ਥੋੜ੍ਹੀ ਜਿਹੀ ਹੋ ਗਈ, ਉਹਨੂੰ ਸ਼ਿਕਾਇਤ ਜਿਹੀ ਦੰਦੇ ਜਿਹੇ ਦੀ, ਉਹ ਆਪਾਂ ਨੂੰ ਵੇਚਣੀ ਪਈ ਜੀ। ਥੋੜ੍ਹੀ ਘਾਟੇ 'ਚ ਹੀ ਵੇਚੀ ਆ, ਪਰ ਇਹ ਸੀ ਵੀ ਉਹਦੀ ਰਾਖੀ ਬਹੁਤ ਕਰਨੀ ਪੈਂਦੀ ਸੀ ਰਾਤ ਨੂੰ ਉੱਠ ਉੱਠ ਕੇ, ਤਾਂ ਕਰਕੇ ਆਪਾਂ ਵੇਚ ਦਿੱਤੀ ਉਹ। ਇੱਥੇ ਜੀ ਆਪਾਂ ਧਾਰਾਂ ਕੱਢ ਕੇ ਆ ਗਏ ਸੀ, ਦੁੱਧ ਵਗੈਰਾ ਪਾ ਲਿਆ ਸੀ। ਆਹ ਡੇਅਰੀ ਵਾਲਾ ਰੱਖ ਦਿੱਤਾ ਪਾ ਕੇ, ਹੁਣ ਦੁੱਧ ਘਟਿਆ ਆ ਗਰਮੀ ਕਰਕੇ। ਇੱਧਰ ਇਹਨਾਂ ਦੀ ਖੂਹ ਦੀ ਜਾਣ ਦੀ ਤਿਆਰੀ ਸੀ, ਵਾਟਰ ਕੂਲਰ ਛੋਟਾ ਭਰ ਕੇ ਲੈ ਜਾਂਦੇ ਹੁੰਦੇ ਕੋਲ ਪਾਣੀ ਦਾ, ਉੱਥੇ ਕਹਿੰਦੇ ਥਿਆ ਲੱਗਦੀ ਘੜੀ ਘੜੀ। ਤੇ ਇੱਥੇ ਆਪਾਂ ਲੱਗ ਪਏ ਜੀ, ਅੰਦਰੋਂ ਕੂੜਾ ਕੱਢ ਲਿਆ ਸੀ ਮੈਂ, ਅੰਦਰ ਪੈਰਾਂ ਨਾਲ ਤੂੜੀ ਤਾੜੀ ਮਾੜੀ ਮੋਟੀ ਚੱਲ ਜਾਂਦੀ, ਆਪ ਤਾਂ ਖਿਆਲ ਰੱਖੀਦਾ, ਪੈਰ ਬੂਟ ਥੱਲਿਓਂ ਤਾਂ ਧੋ ਕੇ ਆਈਦੇ ਉੱਧਰੋਂ ਪਾਣੀ ਦੇ ਨਾਲ, ਤਾਂ ਪਰ ਇਹ ਤਾਂ ਅਰਜਨ ਨਹੀਂ ਇੰਨੀ ਕੇਅਰ ਕਰਦੇ ਹੈਗੇ, ਕਹਿੰਦੇ ਕੋਈ ਗੱਲ ਨਹੀਂ ਧੋਤੇ ਹੀ ਆ। ਪਰ ਫਿਰ ਮੈਨੂੰ ਤਾਂ ਇਹ ਹੁੰਦਾ ਵੀ ਚਲੋ ਸਾਫ ਸੁਥਰਾ ਮਾੜਾ ਮੋਟਾ ਰਹੇ, ਕਿਉਂਕਿ ਕੋਈ ਨਾ ਕੋਈ ਕੋਈ ਨਾ ਕੋਈ ਆਉਂਦਾ ਘਰੇ ਜੀ, ਵਸਦਿਆਂ ਘਰਾਂ 'ਚ ਤਾਂ ਕੋਈ ਨਾ ਕੋਈ ਆਇਆ ਰਹਿੰਦਾ। ਫਿਰ ਬੰਦਿਆਂ ਨੂੰ ਥੋੜ੍ਹਾ ਕਿਸੇ ਨੇ ਕਹਿਣਾ ਜੀ, ਹਰ ਇੱਕ ਨੇ ਕਹਿਣਾ ਕਹਿਣਾ ਇਹ ਸਾਰੀ ਦਿਹਾੜੀ ਕੀ ਕਰਦੀ ਹੈ ਵਿਹਲੀ। ਅਸੀਂ ਹੈ ਜੀ ਦੋ ਜੀਅ ਹਾਂ ਅਤੇ ਤੀਜਾ ਸਾਡਾ ਅਰਜਨ ਆ, ਕੰਮ ਸਾਡਾ ਉਨਾ ਹੀ ਆ, ਸੁੱਖ ਨਾਲ ਪੰਜ ਛੇ ਪਸ਼ੂ ਆ, ਖੇਤੀਬਾੜੀ ਦਾ ਆ, ਘਰ ਦਾ ਆ। ਵਿਹਲ ਤਾਂ ਜਿਹੜਾ ਦੁਪਹਿਰ ਨੂੰ ਦੋ ਘੰਟੇ ਬਹਿ ਲੈਣਾ ਆਪਣਾ ਕੰਮ ਕਰਕੇ, ਉਹ ਵੀ ਆਪਣੀ ਹਿੰਮਤ ਨਾਲ ਕੰਮ ਛੇਤੀ ਨਿਬੇੜ ਕੇ ਤਾਂ ਬਹਿ ਪੈ ਲਈਦਾ ਆ। ਆਹ ਦੇਖੋ ਜੀ, ਸਵਾਹ ਜਿਹੀ ਮਿੱਟੀ ਜਿਹੀ ਆਈ ਜਾਂਦੀ ਆਈ, ਗਰਦ ਜਿਹੀ ਇੱਦਾਂ ਉੱਡ ਉੱਡ ਕੇ। ਤੂੜੀ ਵਗੈਰਾ ਤਾਂ ਬਣ ਹਟੀ, ਪਰ ਪਤਾ ਨਹੀਂ ਕਿੱਦਾਂ ਫੇਰ ਇੱਦਾਂ ਸਾਡੇ ਤਾਂ ਕੰਡ ਜਿਹੀ ਕੰਡ ਜਿਹੀ ਆਉਂਦੀ ਹੀ ਰਹਿੰਦੀ ਆ। ਇੱਥੇ ਆਪਾਂ ਝਾੜੂ ਲਾ ਰਹੇ ਹਾਂ, ਵਿੱਚ ਸਪੀਡ ਥੋੜ੍ਹੀ ਬਹੁਤੀ ਵਧਾ ਵੀ ਦਿੰਦੇ ਸੀ। ਅੱਜ ਹੋਰ ਕੋਈ ਵੀਡੀਓ ਨਹੀਂ ਬਣਾਈ ਜੀ, ਦਾਲ ਸਬਜ਼ੀ ਆਪਣੇ ਕੋਲ ਪਈ ਸੀਗੀ, ਇੱਕ ਤਾਂ ਕੜ੍ਹੀ ਵੀ ਥੋੜ੍ਹੀ ਬਹੁਤੀ ਪਈ ਸੀ ਅਤੇ ਹੋਰ ਆਪਾਂ ਭੁਰਜੀ ਬਣਾਈ ਸੀਗੀ ਸਵੇਰੇ ਨਿਊਟਰੀ ਦੀ, ਉਹ ਵੀ ਥੋੜ੍ਹੀ ਜਿਹੀ ਪਈ ਸੀ। ਉਹ ਚਲੋ ਅਰਜਨ ਨੇ ਖਾ ਲੈਣੀ, ਇਹਨਾਂ ਨੇ ਖਾ ਲੈਣੀ ਆ। ਮੈਨੂੰ ਕੜ੍ਹੀ ਸਵਾਦ ਲੱਗੀ, ਮੈਂ ਤਾਂ ਕੜ੍ਹੀ ਨੂੰ ਦੁਬਾਰਾ ਲਸਣ ਦਾ ਤੜਕਾ ਲਾ ਕੇ ਖਾਊਂਗੀ ਜੀ। ਅਤੇ ਇੱਥੇ ਜੀ ਲਓ ਆਪਾਂ ਵਿਹੜਾ ਥੱਲੇ ਵਾਲਾ ਧੋਣਾ ਪੈਂਦਾ, ਇਸ ਕਰਕੇ ਜਦੋਂ ਇਹ ਗੋਹਾ ਲੱਦਦੇ ਆ ਅਤੇ ਗੋਹੇ ਗੋਹਾ ਫਿਰ ਖਿੱਲਰ ਖੁੱਲਰ ਜਾਂਦਾ ਆ ਤਾਂ ਉਹ ਜੰਮ ਜਿਹਾ ਜਾਂਦਾ ਆ। ਥੋੜ੍ਹਾ ਪੱਠੇ ਪੁੱਠੇ ਵੀ ਪਾਏ ਹੁੰਦੇ ਆ, ਤਾਂ ਕਰਕੇ ਇੱਥੇ ਖਲਾਰਾ ਜ਼ਿਆਦਾ ਹੁੰਦਾ ਇਸ ਵਿਹੜੇ 'ਚ। ਇਹ ਵਿਹੜਾ ਆਪਾਂ ਧੋਨੇ ਆ ਜੀ ਤੀਸਰੇ ਜਾਂ ਚੌਥੇ ਦਿਨ, ਧੋਣਾ ਹੀ ਪੈਂਦਾ ਆਪਾਂ ਨੂੰ। ਹੋਰ ਜੀ, ਜੇ ਵੀਡੀਓ ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਅੱਜ ਦੀ ਵੀਡੀਓ ਆਪਣੀ ਇੰਨੀ ਸੀ, ਹੋਰ ਕੋਈ ਰੈਸ ਦਾਲ ਸਬਜ਼ੀ ਜਾਂ ਰੋਟੀ ਸਬਜ਼ੀ ਦੀ ਨਹੀਂ ਬਣਾਈ ਆਪਾਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।